ਹੋ ਰਹੀ ਸੀ ਡਿਸਕਨੈਕਟ, ਕਿਉਂਕਿ ਤੁਹਾਨੂੰ ਪਤਾ ਹੀ ਹੈ ਜਿਹਨੂੰ ਪਿਕਅਪ ਕੋਇਲ ਦੀ ਮਾੜੀ ਮੋਟੀ ਤਾਰ ਵੀ ਹੱਲ ਜੇ ਨਾ। ਲੈ ਵੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਸਾਡੇ ਲਵੇ ਆਇਆ ਅੱਜ ਪਲੈਟੀਨਾ ਮੋਟਰਸਾਈਕਲ ਤੇ ਇਹ ਮਾਰਦਾ ਝਟਕੇ, ਬਹੁਤ ਝਟਕੇ ਮਾਰਦਾ ਹੈ। ਇਹਦੇ ਕਾਰਬੋਰੇਟਰ ਵੀ ਬਾਈ ਨੇ ਨਵਾਂ ਲਵਾ ਰੱਖਿਆ ਤੇ ਕੰਮਕਾਰ ਪੁੱਛਦੇ ਆ ਬਾਈ ਨੇ ਕੀ ਕੀ ਕਰਵਾ ਲਿਆ ਇਹਦੇ ਵਿੱਚ। ਤੇ ਬਾਈ ਸਤਿ ਸ਼੍ਰੀ ਅਕਾਲ, ਕਿੱਥੋਂ ਆਏ ਜੀ ਤੁਸੀਂ?
ਮੈਂ ਗੋਬਿੰਦਗੜ੍ਹ ਖੋਖਰ ਤੋਂ।
ਗੋਬਿੰਦਗੜ੍ਹ ਤੋਂ ਆਏ। ਕੀ ਦਿੱਕਤ ਆ ਰਹੀ ਹੈ ਮੋਟਰਸਾਈਕਲ 'ਚ?
ਇਹ ਝਟਕੇ ਮਾਰਦਾ ਵੀਰੇ, ਅਸੀਂ ਮੈਂ ਦਿਖਾ ਲਿਆ, ਘੱਟੋ ਘੱਟ 10-12 ਮਿਸਤਰੀਆਂ ਨੂੰ ਦਿਖਾ ਲਿਆ।
ਅੱਛਾ, ਕਾਰਬੋਰੇਟਰ ਵੀ ਨਵਾਂ ਲਵਾਤਾ?
ਕਾਰਬੋਰੇਟਰ ਵੀ ਨਵਾਂ ਲਵਾਤਾ, ਇਹਦੇ ਵਿੱਚ ਇਹਦਾ ਵੀ ਕੰਮ ਕਰਾਇਆ ਮੈਂ।
ਇਹਦੇ ਵਿੱਚ ਕੋਇਲਾਂ ਵਗੈਰਾ ਵੀ ਪਵਾ ਲਿਆ?
ਕੋਇਲਾਂ ਵੀ ਪਵਾ ਲਈਆਂ ਨੇ।
ਟੋਟਲ ਕੰਮ ਕਰਾ ਲਿਆ ਬਾਈ। ਤੇ ਮੋਟਰਸਾਈਕਲ ਅਸੀਂ ਦੇਖ ਚੁੱਕੇ ਹਾਂ ਵੀ ਕੀ ਪ੍ਰੋਬਲਮ ਹੈ ਇਹਦੇ ਵਿੱਚ, ਤੇ ਤੁਹਾਨੂੰ ਵੀ ਦੱਸਾਂਗੇ ਬਾਈ। ਵੀਡੀਓ ਨੂੰ ਪਹਿਲਾਂ ਸ਼ੇਅਰ ਕਰ ਦਿਓ, ਕਿਉਂਕਿ ਇਹ ਬਹੁਤ ਬਾਈਆਂ ਨੂੰ ਦਿੱਕਤਾਂ ਆਉਂਦੀਆਂ ਨੇ ਝਟਕਿਆਂ ਦੇ ਕਾਰਨ। ਬਹੁਤ ਬਾਈਆਂ ਨੇ ਤਾਂ ਪੈਟਰੋਲ ਵੀ ਵਧਾਇਆ ਪਿਆ, ਜਿਹੜੀ ਸਲਾਈ ਹੈ ਉਹ ਵੀ ਉੱਪਰ ਚੱਕੀ ਪਈ ਹੈ ਵੀ ਕਿਸੇ ਵੀ ਕਾਰਨ ਝਟਕੇ ਹਟ ਜਾਣ। ਤੇ ਆਪਾਂ ਜਿਹੜੀ ਜਿਹੜੀ ਟ੍ਰਿਕਾਂ ਦੱਸੀਆਂ ਨਾ, ਉਹ ਵੀ ਬਾਈਆਂ ਨੇ ਕਰ ਲਈ। ਤੇ ਅੱਜ ਇੱਕ ਤੁਹਾਨੂੰ ਨਵੀਂ ਟ੍ਰਿਕ ਦੱਸਾਂਗੇ। ਟ੍ਰਿਕ ਹੈਗੀ ਜਮੀ ਛੋਟੀ ਜੀ, ਤੁਸੀਂ ਘਰੇ ਬੈਠੇ ਇਹ ਕੰਮ ਨੂੰ ਕਰ ਸਕਦੇ ਹੋ ਬਈ। ਇਹ ਅਸੀਂ ਤੁਹਾਨੂੰ ਤਾਂ ਦੱਸਦੇ ਹਾਂ, ਜਿਹੜੇ ਬਾਈ ਦੂਰ ਬੈਠੇ ਨੇ ਯਾਰ, ਕੰਮ ਛੋਟਾ ਜਿਹਾ ਹੁੰਦਾ, ਉਹ ਸਾਡੇ ਲਵੇ ਆਉਣਾ ਪੈਂਦਾ ਵੀ ਆਹ ਯਾਰ ਨੁਕਸ ਪੈ ਰਿਹਾ, ਝਟਕੇ ਮਾਰਦਾ, ਕਿਉਂਕਿ ਇਹ ਸਾਰੇ ਵੀਰਾਂ ਵਾਸਤੇ ਹੀ ਹੈ, ਭਾਵੇਂ ਮਕੈਨਿਕ ਹੋਵੇ, ਕੋਈ ਮਰਜ਼ੀ ਹੋਵੇ, ਜਿੰਨਾ ਅਸੀਂ ਦੱਸ ਸਕਦੇ ਹਾਂ ਆਪਾਂ ਜ਼ਰੂਰ ਦੱਸਾਂਗੇ। ਤੇ ਵੀਡੀਓ ਨੂੰ ਪੂਰੀ ਦੇਖਿਓ, ਤੁਹਾਨੂੰ ਇੱਕ ਚੀਜ਼ ਦੱਸਦੇ ਹਾਂ, ਕਿਉਂਕਿ ਇਹ ਮੋਟਰਸਾਈਕਲ ਦਾ ਅਸੀਂ ਪਲੱਗ ਵਗੈਰਾ, ਕਾਰਬੋਰੇਟਰ ਵਗੈਰਾ ਸਾਰਾ ਕੁਝ ਦੇਖ ਚੁੱਕੇ ਹਾਂ, ਕਿਉਂਕਿ ਇਹ ਸਾਰੇ ਮਕੈਨਿਕਾਂ ਨੇ ਕੀਤਾ ਹੈ ਕੰਮ। ਤੇ ਇਹਦੇ ਅੰਦਰਲੀਆਂ ਕੋਇਲਾਂ ਜਿਹੜੀਆਂ ਉਹ ਵੀ ਨਵੀਆਂ ਲੱਗੀਆਂ ਹਨ। ਇਹਦੇ ਵਿੱਚ ਪ੍ਰੋਬਲਮ ਕੀ ਆਈ ਹੈ, ਆਹ ਦੇਖੋ ਜੀ ਪਹਿਲਾਂ, ਤੇ ਇਹ ਵੀਡੀਓ ਨੂੰ ਧਿਆਨ ਨਾਲ ਦੇਖਿਓ ਤੁਸੀਂ। ਲੈ ਵੀ ਨਾ ਲੇਟ ਕਰ। ਤੇ ਆਹ ਦੇਖੋ ਜੀ, ਜਿਹੜੀਆਂ ਥਿੰਬਲਾਂ ਨਾ ਅੰਦਰਲੀਆਂ, ਠੀਕ ਹੈ, ਇਹ ਖਰਾਬ ਹੋ ਚੁੱਕੀਆਂ ਨੇ, ਇਹਨਾਂ ਦੇ ਵਿੱਚ ਢਿੱਲ ਪੈ ਗਈ। ਤੇ ਮੀਂਹ ਦੇ ਵਿੱਚ ਵੀ ਨਹੀਂ ਸਟਾਰਟ ਹੁੰਦਾ ਬਾਈ?
ਨਾ, ਮੀਂਹ ਤੇ ਜਮੀ ਸਟਾਰਟ ਹੁੰਦਾ ਜੀ, ਪਾਣੀ ਲੱਗ
ਜਿਵੇਂ ਮੀਂਹ ਕਣੀ ਦੇ ਵਿੱਚ ਮੋਟਰਸਾਈਕਲ ਆਪਣਾ ਸਟਾਰਟ ਨਹੀਂ ਹੁੰਦਾ, ਉਹ ਵੀ ਇਹੀ ਕਾਰਨ ਹੁੰਦਾ, ਜਿਹੜਾ ਸਾਕਟ ਹੁੰਦੇ ਨੇ ਉਹ ਡਿਸਕਨੈਕਟ ਹੋ ਜਾਂਦੇ ਨੇ। ਆਪਾਂ ਇਹਦੇ ਵਿੱਚ ਇੱਕ ਇਹੋ ਜਿਹਾ ਜੁਗਾੜ ਲਾਵਾਂਗੇ, ਮੁੜ ਕੇ ਡਿਸਕਨੈਕਟ ਨਹੀਂ ਹੋ, ਨਾ ਤੁਹਾਨੂੰ ਪਲੱਗ ਬਦਲਣਾ ਪਊ ਬਾਈ। ਇੱਕ ਤੁਸੀਂ ਇਸ ਤਰ੍ਹਾਂ ਤਾਰ ਦਾ ਟੋਟਾ ਲੈ ਲਿਓ, ਉਹਨੂੰ ਆਪਾਂ ਇੱਕ ਵਾਰੀ ਕੱਟ ਲਾਂਗੇ। ਆਹ ਦੇਖੋ ਜੀ, ਇਹ ਧਿਆਨ ਨਾਲ ਦੇਖਿਓ ਵੀਡੀਓ। ਇਸ ਤਰ੍ਹਾਂ ਟੋਟਾ ਲੈ ਕੇ ਨਾ ਇਹ ਤਾਰ ਨੂੰ ਸਾਰੀ ਛਿੱਲ ਲਓ। ਇਹ ਲੈ, ਕਿਉਂਕਿ ਕਈ ਵੀਰਾਂ ਨੂੰ ਪਲੱਗ ਨਹੀਂ ਮਿਲਦਾ, ਤੇ ਤਾਰ ਨੂੰ ਛਿੱਲ ਕੇ ਤੁਸੀਂ ਨਾ, ਬਾਹਲੀ ਮੋਟੀ ਤਾਰ ਨਹੀਂ ਲੈਣੀ, ਹਿਸਾਬ ਜਿਹੀ ਵਾਲੀ ਤਾਰ ਹੋਵੇ ਇਸ ਤਰ੍ਹਾਂ। ਤੇ ਜਿਹੜੀ ਵੀ ਥਿੰਬਲ ਖਰਾਬ ਲੱਗਦੀ ਤੁਹਾਨੂੰ, ਉਹਦੇ ਵਿੱਚ ਐਦਾਂ ਪਾ ਕੇ, ਠੀਕ ਹੈ ਜੀ, ਤੇ ਇੰਨੀ ਕੁ ਜਿਹੜੀ ਰਹਿ ਗਈ ਆਪਾਂ ਉਹਨੂੰ ਸਾਈਡ ਤੋਂ ਕੱਟ ਦਾਂਗੇ, ਕੱਟ ਕੇ, ਕਿਉਂਕਿ ਇਹ ਥਿੰਬਲ ਖਰਾਬ ਹੈ, ਇਹਦੀ ਮੇਨ ਤਾਰ ਹੈ ਇਹ। ਲੈ ਮੋਟਰਸਾਈਕਲ ਦੇਖਿਓ ਹੁਣ ਓਕੇ ਹੋ ਜੂ। ਆਹ ਦੇਖੋ ਵੀ ਜਿਹੜੀ ਪਿਕਅਪ ਕੋਇਲ ਵਾਲੀ ਤਾਰ ਸੀ ਉਹ ਹੋ ਰਹੀ ਸੀ ਡਿਸਕਨੈਕਟ, ਕਿਉਂਕਿ ਤੁਹਾਨੂੰ ਪਤਾ ਹੀ ਹੈ ਜਿਹਨੂੰ ਪਿਕਅਪ ਕੋਇਲ ਦੀ ਮਾੜੀ ਮੋਟੀ ਤਾਰ ਵੀ ਹੱਲ ਜੇ ਨਾ, ਤਾਂ ਵੀ ਮੋਟਰਸਾਈਕਲ ਨੂੰ ਦਿੱਕਤ ਆਉਂਦੀ ਆਉਂਦੀ ਹੈ ਤੇ ਐਵਰੇਜ ਤੁਹਾਡੀ ਜ਼ੀਰੋ ਕਰ ਦੂਗਾ। ਜ਼ੀਰੋ ਕਿਉਂ ਕਰ ਦੂਗਾ? ਕਿਉਂਕਿ ਇਹਨੂੰ ਝਟਕੇ ਮਾਰੀ ਜਾਓ, ਮਾਰੀ ਜਾਓ, ਪੈਟਰੋਲ ਬਹੁਤ ਜ਼ਿਆਦਾ ਖਾਊਗਾ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਤੇ ਗੱਲ ਛੋਟੀ ਤੇ ਕੰਮ ਵੱਡਾ ਤੇ, ਕਿਉਂ ਬਈ?
ਹਾਂ ਵੀਰੇ।
ਗੱਲ ਤਾਂ ਛੋਟੀ ਜਿਹੀ ਸੀ, ਕੰਮ ਬਹੁਤ ਵੱਡਾ ਸੀ।
ਹਾਂ, ਕੰਮ ਬਹੁਤ ਵੱਡਾ ਸੀ, ਬਹੁਤ ਔਖਾ ਹੋ ਰਿਹਾ ਸਾਡੇ ਨਾਲ।
ਬਹੁਤ ਔਖਾ ਹੋ ਰਿਹਾ ਸੀ।
ਹਾਂ, ਫੈਸਲਾ ਛੱਡ ਕੇ ਆਏ।
ਸਪੈਸ਼ਲ ਕੰਮ ਛੱਡ ਕੇ ਆਇਆ, ਸਪੈਸ਼ਲ ਕੰਮ ਛੱਡ ਕੇ ਆਇਆ ਬਈ। ਕਿੰਨੇ ਕਿਲੋਮੀਟਰ ਪੈਂਦਾ ਪਿੰਡ ਮੈਨੂੰ?
40-45 ਕਿਲੋਮੀਟਰ।
40-45 ਕਿਲੋਮੀਟਰ ਪੈਂਦਾ। ਤੇ ਬਾਈ ਦੀ ਦੁਕਾਨ ਵੀ ਹੈ, ਉਹਦੀ ਪੈਂਚਰਾਂ ਦੀ ਦੁਕਾਨ ਆ, ਪੈਂਚਰਾਂ ਦੀ ਦੁਕਾਨ ਆ ਬਾਈ।
ਹਾਂ।
ਸਪੈਸ਼ਲ ਕੰਮ ਛੱਡ ਕੇ ਆਇਆ, ਕਿਉਂਕਿ ਜਿਹੜੇ ਮਿਹਨਤ ਵਾਲੇ ਬੰਦੇ ਨੇ ਉਹ ਮਾੜਾ ਮੋਟਾ ਕੰਮ ਆਪ ਹੀ ਕਰ ਲੈਣ, ਕਿਉਂਕਿ ਉਹਨਾਂ ਨੂੰ ਬਹੁਤ ਔਖਾ ਹੁੰਦਾ ਜਿਹਨੂੰ ਕੋਈ ਦਿਹਾੜੀ ਛੱਡਣੀ ਪੈ ਜਾਂਦੀ ਨਾ, ਤਾਂ ਬਹੁਤ ਮਜਬੂਰੀ ਹੋ ਜਾਂਦੀ ਬਈ। ਲੈ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਹੋਰ ਵੀਰਾਂ ਦੇ ਵੀ ਕੰਮ ਆ ਜਾਏ, ਤੇ ਇੱਕ ਲਾਈਕ ਤਾਂ ਬਣਦਾ ਹੀ ਹੈ।